ਬੰਦ ਦਰਵਾਜੇ ਵਿੱਚੋ ਆ ਕੇ ਕਾਕੇ ਤੇ ਕਿਰਪਾ ਕੀਤੀ। ਸਤਿਗੁਰੂ ਅਰਜਨ ਦੇਵ ਜੀ ਨੇ 8 ਸਾਲ ਦੇ ਕਾਕੇ ਤੇ ਕਿਸ ਤਰ੍ਹਾਂ ਕਿਰਪਾ ਕੀਤੀ, ਇਹ ਸਾਖੀ ਸੁਣੋ। ਸਤਿਗੁਰੂ ਅਰਜਨ ਦੇਵ ਜੀ ਦੇ ਵੇਲੇ ਇੱਕ ਬੀਬੀ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਮੈਂ ਵੀ ਹਰਿਮੰਦਰ ਸਾਹਿਬ ਦੀ ਸੇਵਾ ਕਰਨੀ ਹੈ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਬੀਬੀ ਤੇਰੇ ਕੋਲੋਂ ਸੇਵਾ ਨਹੀਂ ਹੋਣੀ ਕਿਉਂਕਿ ਤੇਰਾ ਪਤੀ ਤੇ ਪੁੱਤਰ ਬਿਮਾਰ ਹਨ। ਬੀਬੀ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਆਪ ਜੀ ਦੀ ਕਿਰਪਾ ਨਾਲ ਮੈਂ ਸੇਵਾ ਕਰ ਲਵਾਂਗੀ। ਸੱਚੇ ਪਾਤਸ਼ਾਹ ਜੀ ਨੇ ਪ੍ਰਵਾਨਗੀ ਦੇ ਦਿੱਤੀ। ਇੱਕ ਦਿਨ ਬੀਬੀ ਜੀ ਦਾ 8 ਸਾਲਾਂ ਦਾ ਇਕਲੌਤਾ ਪੁੱਤਰ ਕੁਝ ਜ਼ਿਆਦਾ ਹੀ ਬਿਮਾਰ ਹੋ ਗਿਆ। ਕਾਕੇ ਨੇ ਆਪਣੀ ਮਾਤਾ ਜੀ ਨੂੰ ਕਿਹਾ, ਮਾਤਾ ਜੀ ਮੈਨੂੰ ਛੱਡ ਕੇ ਨਾ ਜਾਓ। ਬੀਬੀ ਜੀ ਨੇ ਕਿਹਾ, ਪੁੱਤਰ ਮੈਂ ਸੇਵਾ ਕਰਨ ਜਾ ਰਹੀ ਹਾਂ, ਸੇਵਾ ਕਰਕੇ ਤੂੰ ਜਲਦੀ ਠੀਕ ਹੋਵੇਗਾ। ਸਤਿਗੁਰੂ ਜੀ ਤੇਰਾ ਧਿਆਨ ਰੱਖਣਗੇ, ਕਾਕਾ ਤੂੰ ਫਿਕਰ ਨਾ ਕਰ, ਮੈਂ ਜਲਦੀ ਵਾਪਸ ਆ ਜਾਣਾ ਹੈ। ਬੀਬੀ ਜੀ ਕਾਕੇ ਨੂੰ ਇਕੱਲਾ ਛੱਡ ਕੇ ਸੇਵਾ ਕਰਨ ਲਈ ਚਲੇ ਗਏ। ਜਦੋਂ ਬੀਬੀ ਜੀ ਘਰ ਆਏ ਤਾਂ ਕਾਕਾ ਆਰਾਮ ਨਾਲ ਖੇਡ ਰਿਹਾ ਸੀ। ਬੀਬੀ ਜੀ ਦੇ ਪੁੱਛਣ ਤੇ ਕਾਕੇ ਨੇ ਕਿਹਾ, ਮਾਤਾ ਜੀ ਤੁਹਾਡੇ ਜਾਣ ਤੋਂ ਬਾਅਦ ਮੈਨੂੰ ਬਹੁਤ ਪਿਆਸ ਲੱਗੀ ਤੇ ਮੈਂ ਰੋ ਰਿਹਾ ਸੀ। ਇੱਕ ਬਾਬਾ ਜੀ ਬੰਦ ਦਰਵਾਜ਼ੇ ਵਿੱਚੋਂ ਆਏ ਤੇ ਮੈਨੂੰ ਪਾਣੀ ਪੀਣ ਲਈ ਦਿੱਤਾ। ਪਾਣੀ ਪੀਣ ਤੋਂ ਬਾਅਦ ਮੈਂ ਬਿਲਕੁਲ ਠੀਕ ਹੋ ਗਿਆ। ਬਾਬਾ ਜੀ ਫਿਰ ਬੰਦ ਦਰਵਾਜ਼ੇ ਵਿੱਚੋਂ ਵਾਪਸ ਚਲੇ ਗਏ। ਜਦੋਂ ਬੀਬੀ ਜੀ ਨੇ ਕਾਕੇ ਤੋਂ ਬਾਬਾ ਜੀ ਦੇ ਰੂਪ ਬਾਰੇ ਪੁੱਛਿਆ ਤਾਂ ਮਾਤਾ ਜੀ ਨੇ ਕਿਹਾ, ਧੰਨ ਸਤਿਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਕਾਕੇ ਨੂੰ ਦਰਸ਼ਨ ਦੇ ਕੇ ਕਾਕੇ ਦਾ ਦੁੱਖ ਦੂਰ ਕੀਤਾ। ਧੰਨ ਅਕਾਲ ਪੁਰਖ ਸਤਿਗੁਰੂ ਅਰਜਨ ਦੇਵ ਜੀ, ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ।